ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਮਣਕਿਆਂ ਵਾਲੀ। ਮਣਕਿਆਂ ਵਾਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਇਹ ਫਿਰੋਜ਼ਪੁਰ ਤੋਂ ਜੀਰਾ ਰੋਡ ਦੇ ਉੱਤੇ ਮਿੱਤਰੋ ਸਥਿਤ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ ਮਿੱਤਰੋ। ਚਾਰਾਂ ਜਾਨਵਰਾਂ ਦੇ ਵਿੱਚੋਂ ਦੋ ਟੌਪ ਕੁਆਲਿਟੀ ਦੀਆਂ ਪਹਿਲਣਾ ਪਲੂਣ ਵਹਿੜਾਂ ਦਿਖਾਊਂਗਾ ਮਿੱਤਰੋ ਤੁਹਾਨੂੰ, ਇੱਕ ਸੂਈ ਸਵਾਈ ਤੇ ਇੱਕ ਸੂਣ ਵਾਲੀ। ਇੱਕ ਚੰਗੇ ਦੁੱਧ ਦੀ ਮਾਲਕਣ ਗਾਂ ਤਿੱਲ ਵਿਖਾਊਂਗਾ ਤੁਹਾਨੂੰ, ਭਾਅ ਬਿਲਕੁਲ ਜਾਇਜ਼ ਹੋਊਗਾ ਮਿੱਤਰੋ। ਤੇ ਇੱਕ ਸਾਹੀਵਾਲ ਦੀ ਬਣੀ ਹੋਈ ਅਸਲ ਵੱਛੀ, ਚੰਗੀ ਵੱਛੀ, ਪਲੀਆਂ ਸਵੀਆਂ ਜਾਨਵਰ ਤਿੰਨੇ ਦਾ ਮੂਰਤ ਵਰਗੇ ਗਹਿਣੇ ਹੀ ਚੀਜ਼ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਨਾ, ਉੱਚੀ ਬੋਲੀਏ ਮਣਾ।
ਬਹੁਤ ਵਧੀਆ ਬਾਈ ਜੀ ਸਰ।
ਤੇ ਘਰ ਪਰਿਵਾਰ ਚੜ੍ਹਦੀ ਕਲਾ ਚ ਆ?
ਹਾਂਜੀ, ਚੜ੍ਹਦੀ ਕਲਾ ਚ ਬਾਈ ਜੀ।
ਮੱਝਾਂ ਹੋ ਗਈਆਂ ਸੇਲ ਫਿਰ ਆਪਣੀਆਂ?
ਹਾਂਜੀ ਹਾਂਜੀ ਬਾਈ ਜੀ, ਮੱਝਾਂ ਹੋ ਗਈਆਂ ਸੀ ਜੀ।
ਠੀਕ ਆ ਵੀਰੇ। ਤੇ ਇਹ ਵੈੜ ਫਿਰ ਰਹਿ ਗਈ ਸੀ,
ਹਾਂਜੀ ਬਾਈ, ਇਹਦਾ ਨਾ ਯਾਰ ਵੀਰੇ ਪਾਇਆ ਸੀਗਾ 2000 ਰੁਪਇਆ ਬੰਦੇ ਨੇ, ਸਾਈ ਵੀ ਪਾਈ ਸੀ, ਫਿਰ ਉਹ ਪਤਾ ਨਹੀਂ ਬੰਦੇ ਕੋਲ ਪੈਸੇ ਪੂਸੇ ਨਹੀਂ ਬਣੇ, ਕੀ ਗੱਲ, ਫਿਰ ਉਹ ਬੰਦਾ ਕਹਿੰਦਾ ਵੀ ਮੇਰੇ ਨਹੀਂ ਰੇਂਜ ਚ ਆਉਂਦੀ, ਮੈਂ ਚੱਲ ਤੇਰੀ।
ਫੋਨ ਫਾਨ ਨਹੀਂ ਚੱਕਿਆ ਹੈ।
ਹਾਂ, ਫਿਰ ਫੋਨ ਫਾੜ ਵੀ ਨਹੀਂ ਚੱਕਦਾ ਦੁਬਾਰਾ।
ਅੱਛਾ, ਇਹਦੇ ਦੰਦ ਸੁੱਟ ਗਈ ਅੱਜ ਹਨਾ, ਦੋਂਦੀ ਹੋ ਗਈ।
ਹਾਂ ਵੀਰੇ, ਦੰਦ ਸੁੱਟ ਗਈ ਆ। ਹਾਂ, ਦੋਂਦੀ ਹੋ ਗਈ ਵੀਰੇ।
ਠੀਕ ਹੈ ਬਾਈ, ਇਹ ਪਹਿਲਾਂ ਖੀਰੀ ਸੀ ਹਨਾ?
ਹਾਂਜੀ, ਪਹਿਲਾਂ ਖੀਰੀ ਸੀ ਵੀਰੇ।
ਠੀਕ ਹੈ। ਲੈ ਵੀ ਮਿੱਤਰੋ, ਪਿਛਲੀ ਵੀਡੀਓ 'ਚ ਤੁਸੀਂ ਕਈ ਭਰਾਵਾਂ ਨੇ ਫੋਨ ਲਾ ਕੇ ਪੁੱਛਿਆ ਸੀ ਵੀ ਬਈ ਆ ਜਿਹੜੇ ਧੱਫੜੀ ਜੀ ਉੱਤੇ ਪਿੰਡੇ ਦੇ ਲੰਪੀ ਸਕਿਨ ਦੇ ਦਾਗ ਆ, ਕੀ ਕਾਰਨ ਆ? ਇਹ ਨਾ ਮਿੱਤਰੋ ਮੱਛਰ ਬਾਈ ਦਾ ਲੜਿਆ ਹੋਇਆ, ਇਹ ਗੱਲ ਕਲੀਅਰ ਕਰ ਲਿਆ ਜੇ ਪਹਿਲੇ ਤੁਹਾਨੂੰ ਦੱਸ ਦੇਵਾਂ।
ਮੱਛਰ ਦਾ ਹੀ ਆ।
ਵਹਿੜੀ ਚੰਗੀ ਆ ਹਨਾ, ਦਿਨ ਤਾਂ ਹਜੇ ਵੀ ਲੈ ਜੂ 10,000 ਲੈ ਜੂਗੀ ਬਾਈ ਹਨਾ, ਸੋਹਣੀ ਤਿਆਰ ਹੋ ਜੂਗੀ ਥੱਲੋਂ ਕਰਮਾ।
ਹਾਂਜੀ, ਬਹੁਤ ਵਧੀਆ ਵੈੜ। ਹਾਂ, ਇਹ 10 ਦੇ 12 ਲੈ ਜੂ ਬਾਈ ਦਿਨ। ਹਾਂ, ਲੈਣੇ ਹਾਂ, ਬਹੁਤ ਭਰ ਕੇ ਸੂਗੀ ਚ।
ਥਣ ਥਣ ਦਾ ਦੋਨਾਂ ਚੰਗਾ ਕੱਢ ਲਿਆ ਹਨਾ।
ਹਾਂ, ਥਣ ਬਹੁਤ ਕੱਢਿਆ ਬਾਈ।
ਕੁਆਲਿਟੀ ਵੀ ਚੰਗੀ ਆ ਬਈ ਕਰਮ ਵਾਲੀ ਐਵੇਂ ਕਹਿ ਦਈਏ ਹਨਾ, ਪਲੂਣ ਵਹਿੜਾ ਜਿਵੇਂ ਥੱਲੋਂ ਥੱਲੋਂ ਬਹੁਤ ਸੋਹਣੀ ਤਿਆਰ ਹੁੰਦੀ ਹੈ ਵੀ।
ਹਾਂ, ਕੁਆਲਿਟੀ ਸਿਰੇ। ਹਾਂਜੀ ਹਾਂਜੀ ਹਾਂਜੀ। ਹਾਂ, ਬਹੁਤ।
ਦੁੱਧ ਤਾਂ ਦੇ ਦੂ ਬਈ 12-13 ਕਿਲੋ।
ਹਾਂ, 12-13 ਲੀਟਰ ਦੁੱਧ ਵੀਰੇ ਦੇ ਦੂ।
ਦੇ ਜੂਗੀ ਟੌਰਾ ਟੌਰ।
ਹਾਂਜੀ, ਦੇ ਜੂ।
ਮੂੰਹ ਮਾ ਦੀ ਵਿਖਾ ਦੇ ਵੀ, ਮੂੰਹ ਫੇਸ ਕੁਆਲਿਟੀ ਕਿੱਡੀ ਚੰਗੀ ਹੈ ਹਨਾ।
ਹਾਂ, ਬਹੁਤ। ਹਾਂ ਹਾਂ, ਬਹੁਤ ਨਸਲ ਚ ਬਹੁਤ ਪੈਂਦੀ, ਨਸਲ ਚ ਪੈਂਦੀ ਵੀਰੇ ਪੂਰੀ ਆ।
ਕਿੰਨੇ ਦੀ ਦੇ ਦਈਏ ਬਾਈ? ਹੈ ਹਾਂ, ਕਿੰਨੇ ਦੀ ਦੇ ਦਈਏ ਵੱਡੇ ਬਾਈ?
ਵੀਰੇ ਯਾਰ ਆਪਾਂ ਅੱਜ ਨਾ ਇਹ 52,000 ਰੁਪਈਏ ਦੀ ਦੇ ਦਿਆਂਗੇ। ਚਲੋ ਬੰਦੇ ਨੇ ਪਾਈ ਵੀ ਸੀ ਸਾਈ 2000 ਰੁਪਈਆ, ਚਲੋ ਆਪਾਂ ਘਟਾ ਕੇ 2000 ਕਰ ਦਿਆਂਗੇ।
ਹਾਂ, ਮਾਣ ਤਾਣ ਕਰ ਦਿਆਂਗੇ ਵਿੱਚੋਂ ਥੋੜਾ ਬਹੁਤਾ।
ਚਲੋ ਮੌਕੇ ਤੇ ਕੋਈ ਨਹੀਂ ਮਾਣ ਤਾਣ ਜਿਆ।
ਠੀਕ ਹੈ ਬਾਈ।
ਹਾਂ
ਤੇ ਉਹ 2 ਨੰਬਰ ਤੇ ਵੈੜ ਜਿਹੜੀ ਕਾਲੀ ਬਾਈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਇਹਨੂੰ ਵੀਰੇ ਸੂਈ ਨੂੰ 6-7 ਦਿਨ ਹੋ ਗਏ ਆ, ਵੱਛੀ ਮਗਰ ਆ ਇਹਦੇ।
ਠੀਕ ਹੈ ਬਾਈ, ਆਹ ਜਿਹੜੀ ਹੈ
ਹਾਂ ਹਾਂਜੀ, ਪਹਿਲਣ ਵਹਿੜੀ ਇਹ ਸੂਈ ਆ ਵੀਰੇ।
ਪਹਿਲਾਂ ਨਹੀਂ ਇਹ ਆ ਸੀਰਾ ਚੋਣ ਚਾਣ ਨੂੰ ਵੱਡੇ ਬਈ ਆ।
ਹਾਂਜੀ ਹਾਂਜੀ ਵੀਰੇ। ਹਾਂ, ਬਹੁਤ ਸੀਲ ਵੀਰੇ, ਠੰਡੀ ਸੀਲ ਆ, ਕੋਈ ਗੱਲ ਨਹੀਂ, ਕੋਈ ਔਲ ਦਾ ਨਾਂ ਹੀ ਨਹੀਂਗਾ।
ਠੀਕ ਹੈ ਬਾਈ। ਦੁੱਧ ਦੇ ਦੂਗੀ 17-18 ਕਿਲੋ ਵੈੜ?
ਹਾਂ, ਇਹ ਦੁੱਧ ਵੀਰੇ ਹੁਣ ਆਪਣੇ ਕੋਲੇ 12 ਕਿਲੋ ਆਪਾਂ ਚਵਾ ਕੇ ਦੇਵਾਂਗੇ, ਬੋਲਾ ਹੀ ਆ ਜਾਣੀ 12 ਕਿਲੋ।
ਦੇ ਦੂਗੀ 17-18 ਕਿਲੋ।
ਹਾਂ, 17-18 ਕਿਲੋ ਦੁੱਧ ਆਰਾਮ ਨਾਲ ਦੇਊਗੀ ਵੀਰੇ।
ਗੋਲ ਗਾਲ ਵੈੜ ਚੰਗੀ ਨਿੱਗਰ ਨੁੱਗਰ।
ਹਾਂ, ਬਹੁਤ ਵਧੀਆ ਵਹਿੜ ਆ ਵੀਰੇ।
ਸੀਰਾ ਚੋਣ ਚਾਣ ਨੂੰ ਹੈ।
ਹਾਂ, ਚੂਨ ਦੇ ਵਿੱਚ ਵੀਰੇ ਬਹੁਤ ਸੀਲ ਆ, ਕੋਈ ਔਲ ਊਲ ਦਾ ਨਾਂ ਨਹੀਂਗਾ।
ਓਕੇ ਬਈ, ਥਣ ਥਣ ਵੀ ਚੰਗਾ ਕਰਮ ਵਾਲੀ ਬਈ, ਉਂਝ ਵੀ ਲੋਲੀ ਪੋਲੀ ਪਈ ਹੈ ਹਨਾ ਬਾਈ।
ਹਾਂ ਹਾਂਜੀ ਹਾਂਜੀ, ਬਹੁਤ ਸਮੀ ਸੂਹੀ ਆ ਵੀਰੇ।
ਦੰਦੋਂ ਵੀ ਇਹ ਮੇਰਾ ਦੋਂਦੀ ਜਾਂ ਖੀਰੀ ਇੱਥੇ ਜੀ ਹੋਊਗੀ ਹਨਾ।
ਅੱਧੋ ਬਸ ਦੋਂਦੀ ਹੋਊਗੀ ਮੇਰੇ ਸਾਹਮਣੇ।
ਅੱਛਾ, ਇਹਦਾ ਰੇਟ ਬਾਈ?
ਇਹਦਾ ਰੇਟ ਵੀਰੇ ਯਾਰ 62,000 ਰੁਪਈਆ।
ਇਹਦਾ ਮਾਨ ਤਾਨ ਕਰ ਦਿਆਂਗੇ ਵਿੱਚੋਂ ਬਾਈ?
ਤਾਂ ਮੌਕੇ ਤੇ ਕਰ ਦਿਆਂਗੇ ਵੀਰੇ, ਕੋਈ ਨਹੀਂ ਮਾਨ।
ਜੇ ਕੋਈ ਜੋੜਾ ਹੀ ਲੈਣ ਵਾਲਾ ਭਰਾ ਹੋਇਆ ਪਹਿਲਾਂ ਬਹਿਣਾ।
ਆ ਕੋਈ ਨਹੀਂ, ਕੋਈ ਨਹੀਂ, ਜੋੜੇ ਵਾਲਾ ਆ ਗਿਆ ਤਾਂ ਕੋਈ ਕਰ ਦਿਆਂਗੇ ਵੀਰੇ, ਮਾਨਤਾਨ ਕਰਕੇ ਆਪਾਂ ਦੇਵਾਂਗੇ, ਕੋਈ ਗੱਲ ਨਹੀਂ।
ਠੀਕ ਠੀਕ ਹੈ ਬਾਈ। ਲੈ ਮਿੱਤਰੋ, ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ ਤਾਂ ਮਾਨਤਾਨ ਬਾਈ ਦਾ ਖੁੱਲਾ ਡੁੱਲਾ ਕਰ ਦਿਆਂਗੇ।
ਹਾਂ, ਹੋ ਜਾਊਗਾ, ਖੁੱਲਾ ਮਾਨਤਾਨ ਕਰ ਦਿਆਂਗੇ, ਕੋਈ ਨਹੀਂ।
ਤੇ ਇਹ ਦੋ ਗਾਵਾਂ ਹੋਏ, 3 ਨੰਬਰ ਵਾਲੀ ਗਾਂ ਜਿਹੜੀ ਬਾਈ?
ਹਾਂ, 3 ਨੰਬਰ ਵਾਲੀ ਵੀਰੇ, ਇਹ ਨਾ ਗਾਂ ਤਿਲ ਆ, ਇਹਦੇ ਥੱਲੇ 10 ਲੀਟਰ ਦੁੱਧ ਹੋਊਗਾ।
ਠੀਕ ਹੈ ਬਾਈ।
ਤੇ ਇਹ 2.5 ਮਹੀਨਿਆਂ ਦੀ ਸੂਈ ਆ, ਉਹ ਵੱਛਾ ਮਗਰ ਆ ਜੀ ਇਹਦੇ।
ਉਹ ਜਿਹੜਾ ਹਲਾ ਦੇ ਨਾਲ ਬੰਨਿਆ ਹੈ, ਜੀ ਰੀਪਰ ਦੇ ਨਾਲ ਬੰਨਿਆ।
ਹਾਂ, ਉਹ ਰੀਪਰ ਦੇ ਨਾਲ ਬੱਧਾ ਹੋਇਆ ਜਿਹੜਾ ਜੀ।
ਲੈ ਦੀਪ ਸਿੰਘ, ਜਿਹੜਾ ਰੀਪਰ ਨਾਲ ਬੰਨਿਆ ਬੱਚਾ ਇਹਦਾ ਦਿਖਾ ਦੀ, ਬੱਚੇ ਦੀ ਮਿਲਦੀ ਹੈ।
ਹਾਂ, ਦੋਨੇ ਟਾਈਮ ਬੱਚੇ ਤੇ ਹੀ ਮਿਲਦੀ ਹੈ ਜੀ। ਹਾਂ, ਦੋਵੇਂ ਟਾਈਮ ਬੱਚੇ ਤੇ ਮਿਲਦੀ।
ਠੀਕ ਸੀਲ ਆ, ਚੋਣ ਚਾਣ ਵੱਡੇ।
ਬਹੁਤ ਸੀਲ ਆ ਜੀ, ਬਹੁਤ ਜ਼ਿਆਦਾ ਸੀਲ।
ਠੀਕ ਹੈ, ਲੈ ਵੀ ਗਾਂ ਦਿਖਾ ਦੇ।
ਬਸ ਥਣ ਨਹੀਂ ਇੱਕ ਚੱਲਦਾ, ਤਿਲ ਆ ਜੀ।
ਠੀਕ ਹੈ ਬਾਈ, ਠੀਕ ਹੈ। ਮੈਂ
ਹਾਂ, ਉਹਦੇ ਚ ਆਉਂਦੀਆਂ ਧਾਰਾਂ ਪੰਜ ਸੱਤ ਆਉਂਦੀਆਂ, ਆਪਾਂ ਤਿਲ ਕਹਿ ਕੇ ਦੇਵਾਂਗੇ ਵੀਰੇ।
ਕਿਹੜੇ ਥਣ ਕਿਹੜਾ ਵੰਦਾ?
ਉਹ ਮਗਰਲਾ ਥਣ ਆ ਜੀ ਵੀਰੇ ਇੱਕ।
ਮਗਰਲਾ ਥਣ, ਠੀਕ ਹੈ। ਅੱਛਾ, ਚੋਣ ਚਾਣ ਚੰਗਾ ਲੱਗਾ ਤੈਨੂੰ।
ਹਾਂ, ਉਹ ਬਹਿਣੀ ਵਾਲੇ ਪਾਸੇ ਦਾ ਮਗਰਲਾ ਥਣ।
ਦੂਜੇ ਤਿੰਨ ਥਣ ਓਕੇ ਜਾਂ ਦੁੱਧ ਤਾਂ ਵੈ ਵੱਧਦੀ ਆ ਨਾ?
ਓਕੇ ਓਕੇ ਵੀਰੇ। ਉਹ ਚ ਵੀ ਆਉਂਦੀਆਂ ਧਾਰਾਂ ਆਉਂਦੀਆਂ ਉਹਦੇ ਚ ਵੀ ਵੀਰੇ, ਪਰ ਦੂਜਾ ਤਿੰਨ ਥਣੀ ਕਹਿ ਕੇ ਦੇਵਾਂਗੇ।
ਦੁੱਧ ਤਾਂ ਬਾਈ 12 ਲੀਟਰ, 11 ਲੀਟਰ ਭਾਈ ਬਾਈ ਨੇ ਪਹਿਲਾਂ ਹੀ ਘੱਟ ਦੱਸਿਆ ਤੁਹਾਨੂੰ, ਜਿਹੜਾ ਕੋਈ ਆ ਕੇ ਚੋਵੇ।
ਹਾਂ, ਨਹੀਂ, ਆਪਾਂ 10 ਹੀ ਦੱਸਿਆ, 10 11 12 ਲੀਟਰ ਦੁੱਧ ਦਿੰਦੀ ਆ ਹੁਣ ਮੇਰੇ ਕੋਲ।
ਹਾਂ ਬਾਈ, ਕਿੰਨੇ ਦੀ ਦੇ ਦੇਂਗੇ ਉਹ ਵੀਰੇ ਤਿਲ ਆਪਾਂ?
ਉਹ ਯਾਰ ਵੀਰੇ 24,000 ਰੁਪਏ ਦੀ ਦੇ ਦੀ।
ਠੀਕ ਹੈ ਬਾਈ, ਤੇ ਮਾਨਤਨ ਕਰ ਦੇਂਗੇ ਉਹਦੇ ਵਿੱਚੋਂ।
ਹਾਂ, ਕਰ ਦਿਆਂਗੇ, ਕੋਈ ਨਹੀਂ ਗੱਲ ਨੀ।
ਆਹ ਵੀਰੇ ਜਿਹੜੀ ਆ 4 ਨੰਬਰ ਤੇ।
ਇਹ ਵੀਰੇ ਸਾਹੀਵਾਲ ਵੱਛੀ ਆ, ਇਹ 1.5 ਮਹੀਨੇ ਦੀ ਵੀਰੇ ਦੂਜਾ ਬਣੀ ਹੋਈ ਆ, ਠੀਕ ਆ।
1.5 ਮਹੀਨੇ ਦੀ। ਠੀਕ ਆ, ਠੀਕ ਹੈ ਬਾਈ, ਠੀਕ ਹੈ,
ਹਾਂ, ਇਹ ਅਗਲੇ ਦੀ ਕਿਸਮਤ ਆਪਾਂ ਚੈੱਕ ਨਹੀਂ ਕਰਾਈਗੀ, ਆਪੇ ਵੀ ਕਹਿ ਦਈਏ ਵੀ ਚੈੱਕ ਕਰਾਈ, ਜਦੋਂ ਚੈੱਕ ਆਪਾਂ ਖਾਲੀ ਕਰਕੇ ਦੇਵਾਂਗੇ ਬੰਦੇ ਨੂੰ, ਉਹ ਅਗਲੇ ਦੀ ਕਿਸਮਤ ਆ, ਹਨਾ।
ਠੀਕ ਆ। ਅੱਗੇ ਅੱਗੇ ਲੈ ਕਿਸਮਤ ਆ, 100% ਬੈਠ ਕੱਪੜਾ ਨਿਕਲੂ।
ਹਾਂ, ਕਿਸਮਤ ਆ, ਪਰ 100% ਨਿਕਲੂਗੀ ਜਿਹੜੇ ਹਿਸਾਬ ਨਾਲ ਨਾ, ਉਹ ਲੇਵੀ ਲੂ ਦੇ ਹਿਸਾਬ ਨਾਲ ਚੱਕੀ ਜਾਂਦੀ ਆ। ਹਾਂ, ਪਿੰਡੇ ਦੇ ਹਿਸਾਬ ਨਾਲ ਵੀ ਘੁਲੀ ਲੱਗਦੀ ਆ।
ਬਾਕੀ 10 ਵੀ ਆ ਬੈੜ ਦੀ। ਹੂੰ ਹੂੰ ਘੁਲੀ ਹੋਈ ਆ ਬੈੜ।
ਹਾਂਜੀ, ਵੈੜ ਘੁਲੀ ਹੋਈ ਆ।
ਅੱਛਾ, ਇਹਦਾ ਰੇਟ ਬਾਈ?
ਇਹ ਵੀ ਵੀਰੇ 24,000 ਚ ਹੀ ਦੇ ਦਿਆਂਗੇ।
ਇਹ ਵੀ 24 ਚ। ਠੀਕ ਹੈ ਬਈ।
ਹਾਂ, ਸੇਮ ਰੇਟ ਦੇ ਦਿਆਂਗੇ।
ਲੈ ਵੀ ਮਿੱਤਰੋ, ਇਹ ਵੀ 24,000 ਦੇ ਵਿੱਚ। ਇਹ ਦੰਦੋਂ ਖੀਰੀ ਹੋਊਗੀ ਕਿ ਦੋਂਦੀ ਹੋਊਗੀ?
ਇਹ ਤਾਂ ਜੀ ਖੀਰੀ ਹੋਊਗੀ। ਹਾਂ, ਖੀਰੀ ਹੋਊਗੀ।
ਖੀਰੀ ਹੋਊਗੀ ਇਹ ਹਨਾ। ਲੈ ਦੀਪ ਸਿੰਘ ਦੀ ਝੋਲੀ ਝਾਲੀ ਦਿਖਾ ਦੀ ਕਹਿੰਦਾ ਚੰਗੀ ਰੂਹ ਨਾਲ।
ਹਾਂਜੀ,
ਥੱਲੋਂ ਵਿਖਾਓ, ਮੱਛੀ ਚੰਗੀ ਨਿਕਲੂਗੀ, ਚੰਗੀ ਗਾਂ ਬਣੂਗੀ, ਉਹਦੇ ਵਰਗੀ ਬਣਨਾ ਜਿਹੜੀ ਨਾਲ ਖੜੀ।
ਹਾਂ ਵੀਰੇ, ਬਹੁਤ ਵਧੀਆ ਬਣੂਗੀ ਇਹ।
ਇੱਕੋ ਘਰੇ ਆਈਆਂ ਲੱਗਦੀਆਂ ਦੋਵੇਂ ਹਨਾ, ਰੰਗ ਬਾਜ ਮਿਲਦਾ ਹੈ ਹੁਣ।
ਹਾਂ, ਇੱਕ ਇੱਕ ਕਰੋ ਹੀ ਆਈ ਆ। ਹਾਂਜੀ, ਹਾਂ, ਰਾਗਵਾਜੀ ਖੋ ਜਾਈ ਆ।
ਹਾਂ ਲੈ ਮਿੱਤਰੋ, ਇਹ ਚਾਰ ਜਾਨਵਰ। ਅੱਛਾ ਬਾਈ, ਨੰਬਰ ਕਿੰਨਾ ਆ ਗਿਆ?
ਹਾਂ, ਨੰਬਰ ਆਪਣਾ 78883 13337 ਵੀਰੇ।
ਇੱਕ ਹੋਰ ਲੱਖੇ ਵੀਰੇ, ਇੱਕ ਵਾਰੀ ਹੋਰ ਬੋਲ ਦੇ ਜੀ।
ਹਾਂ, 78883 13337।
ਲੈ ਮਿੱਤਰੋ, ਇਹ ਲੱਖੇ ਵੀਰ ਦਾ ਨੰਬਰ ਆ, ਸਕਰੀਨ ਦੇ ਉੱਤੇ ਚੱਲੀ ਜਾਂਦਾ ਮਿੱਤਰੋ। ਪਿੰਡ ਮਣਕਿਆਂ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਬਾਈ ਨੂੰ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਇਹ ਜਾਨਵਰ ਸੀਗੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।